ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਜਿੱਥੇ ਕਿਤੇ ਵੀ ਬੈਠੇ ਹੋ, ਮੈਨੂੰ ਜਾਣਦੇ ਹੋ, ਨਹੀਂ ਜਾਣਦੇ, ਸਾਰਿਆਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ। ਗੱਲ ਆਪਾਂ ਕਰਾਂਗੇ ਕਿਰਦਾਰ ਦੀ। ਕਿਰਦਾਰ ਤਾਂ ਤੁਹਾਡੀ ਬੋਲੀ ਦੇ ਵਿੱਚੋਂ ਆਪਣੇ ਆਪ ਝਲਕ ਪੈਂਦਾ ਵੀ ਤੁਸੀਂ ਕਿਹੋ ਜਿਹੀ ਸੋਚ ਦੇ ਮਾਲਕ ਹੋ। ਕਿਰਦਾਰ ਬੜਾ ਔਖਾ ਬਣਾਉਣਾ ਪੈਂਦਾ ਤੇ ਸੋਚ ਸਮਝ ਕੇ ਗੱਲ ਕਰਨੀ ਪੈਂਦੀ ਹੈ, ਸੋਚ ਸਮਝ ਕੇ ਬੋਲਣਾ ਪੈਂਦਾ। ਇਸ ਲਈ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਤੁਹਾਡੀ ਬੋਲੀ ਤੋਂ, ਤੁਹਾਡੇ ਰਹਿਣੀ ਸਹਿਣੀ ਤੋਂ, ਤੁਹਾਡੀ ਸੋਚ ਤੋਂ ਤੁਹਾਡੇ ਕਿਰਦਾਰ ਦਾ ਪਤਾ ਲੱਗ ਜਾਂਦਾ। ਕਿਰਦਾਰ ਦਾ ਮਤਲਬ ਆ ਕਿਸੇ ਨਾਲ ਵਖਰੇਵਾਂ ਨਾ ਕਰੋ, ਸਾਰਿਆਂ ਨਾਲ ਪਿਆਰ ਮੁਹੱਬਤ ਵਾਲਾ ਵਤੀਰਾ ਕਰੋ, ਹੰਕਾਰ ਨਾ ਕਰੋ।